પતિ ਪਤਨੀ ਨੇ ਨਹਿਰ ਵਿੱਚ ਸ਼ਰਮਾਰਕ ਕੀਤੀ ਆਤਮ ਹੱਤਿਆ ਪਰਿਵਾਰਿਕ ਮੈਂਬਰਾਂ ਦਾ ਦੋਸ਼ ਪਿੰਡ ਦੇ ਵਿਅਕਤੀਆਂ ਨਾਲ ਅਦਾਦਤ ਵਿੱਚ ਕੇਸ ਚੱਲਦਾ ਹੋਣ ਕਰਕੇ ਦੋਵੇਂ ਸਨ ਪ੍ਰੇਸ਼ਾਨ ਡਾਕਟਰ ਨਦੀਪ ਸਿੰਘ ਅੰਡੋ ਥੋੜੀ ਦੇਰ ਪਹਿਲੇ ਇੱਕ ਡੈਡ ਬੋਡੀ ਆਈ ਆ ਜਿਹਨੇ ਨਾਮनेहा ਰਾਣੀ ਹੈ ਪਤਨੀ ਜਸਵੰਤ ਸਿੰਘ ਜਿੰਨਾਂ ਦੀ ਡੁੱਬ ਕੇ ਧਤ ਹੋਈ ਹੈ ਤੇ ਫਿਲਹਾਲ ਤਾਂ ਜਿੰਨੇ ਕੋਈ ਬੋਡੀ ਆਈ ਹੈ ਤੇ ਉਹਦੀ ਪੋਸਟਮਾਰਟ ਵਾਸਤੇ ਰੱਖ ਲਿਆ ਤੇ ਕੱਲ ਉਹਨਾਂ ਦਾ ਪੋਸਟਮਾਰਟ ਹੋਏਗਾ ਸਰ ਇੱਕ ਏਡੇਟ ਬੋਡੀ ਆਈ ਹੈ ਉਹਨਾਂ ਮੁਤਾਬਕ ਵੀ ਦੋ ਜਿਹੜੇ ਨੇ ਉਹਨਾਂ ਨੇ ਹਾਂਜੀ ਐਪਲੀਕੇਸ਼ਨ ਦੇ ਵਿੱਚ ਤਾਂ ਦੋ ਹੀ ਆ ਬਟ ਰਿਕਵਰੀ ਹਲੇ ਇੱਕੋ ਜਿਹੀ ਹੋਈ ਆ ਤੇ ਦੂਸਰੀ ਬੋਡੀ ਜਦੋਂ ਉਹਨਾਂ ਨੂੰ ਮਿਲਦੀ ਤੇ ਉਹਦਾ ਵੀ ਪੋਸਟ ਕਿੰਨੀ ਕੁ ਮਰ ਹੈ ਇਹ ਸਰ ਤਕਰੀਬਨ ਤਕਰੀਬਨ ਸਰ ਤੇ 30 ਦੇ ਵਿੱਚ ਵਿੱਚ ਨਾਮਾ ਗੁਰਜਾਂ ਸਿੰਘ ਜੀ ਪਿੰਡ ਹੈਡੋਟ ਭਾਜੀ ਮੇਰਾ ਬ੍ਰਦਰ ਸੀ ਤੇ ਮੇਰੀ ਭਾਬੀ ਸੀਗੇ ਇਹ ਕੱਲ 6:30 ਵਜੇ ਪਿੰਡੋਂ ਤੁਰੇ ਤੇ ਪੌਣੀ ਕੇ 5:00 ਵਜੇ ਇਹਨਾਂ ਨੇ ਗੱਡੀ ਦਾ ਛਾਲ ਮਾਰਤੀ ਕਾਰਨ ਸੀਗਾ ਸਾਡੇ ਪਿੰਡ ਦੇ ਤਿੰਨ ਕੇ ਬੰਦੇ ਆ ਜੀ ਉਹਨਾਂ ਨੂੰ ਬਹੁਤ ਤੰਗ ਪ੍ਰੇਸ਼ਾਨ ਕਰਦੇ ਸੀਗੇ ਤੇ ਕੁਝ ਵੀਡੀਓ ਸੀ ਉਹਨਾਂ ਕੋਲ ਉਹਦੀ ਵਾਇਰਲ ਕਰਦੀ ਗੱਲਾਂ ਕਰਦੇ ਸੀਗੇ ਤੇ ਦੋਹੇ ਨਹੀਂ برداشت ਕਰਦੇ ਸੀਗੇ ਤੋਂ ਉਹਨਾਂ ਨੇ ਸੁਸਾਇਡ ਕਰ ਲਿਆ ਕਿੰਨੀ ਉਮਰ ਸੀ ਇਹਨਾਂ ਦੀ ਜੀ ਦੋਨੋਂ 36-37 ਸਾਲ ਸੀ ਉਹ ਕੌਣ ਨੇ ਜਿਹੜੇ ਬੰਦੇ ਇੱਕ ਸੈਕਟਰੀ ਆ ਜੀ ਪਿੰਡ ਦਾ ਹੀ ਆਪਣੇ ਤੇ ਉਹਦੇ ਦੋ ਭਤੀਜੇ ਆ ਜੀ ਕੋ ਤੁਹਾਡੇ ਨਾਲ ਪਹਿਲਾਂ ਵੀ ਗੱਲਬਾਤ ਹੋਈ ਐ ਸੀ ਪਹਿਲਾਂ ਵੀ ਪਾਤਾ ਚੱਲਦਾ ਇਹਨਾਂ ਦਾ ਆਪਸੀ ਦਾ ਕੇਸ ਚੱਲਦਾ ਪਿਆ ਤੇ ਧਮਕੀ ਦੇ ਦੇ ਕੇਸ ਵਾਪਸ ਲੈ ਲਓ ਨਹੀਂ ਬੱਸ ਮਕਦਮੇ 'ਚ ਕੇਸ ਚੱਲਦਾ ਸੀ ਪਹਿਲਾਂ ਕੋਈ ਨਹੀਂ ਆਪਸੀ ਗੱਲ ਹੋਈ ਸੀ ਇਹਦੇ ਇਹੀ ਚੱਕਰ 'ਚ ਕਿ ਆ ਮਾਮਲਾ ਕਦਰ ਚ ਕਰਾਤਾ ਹਾਂਜੀ ਹਾਂਜੀ ਉਹ ਚੱਲਦਾ ਸੀਗਾ ਤੇ ਦੁਬਾਰਾ ਹੁਣ ਫੇਰ ਕਰ ਗਏ ਇਸ ਸਾਈਡ ਦਾ ਕਾਰਨ ਫਿਰ ਇਹੀ ਬਣੇ ਵੀ ਜੇ ਤੰਗ ਪ੍ਰੇਸ਼ਾਨ ਕਰ ਤਾ ਤੰਗ ਪ੍ਰੇਸ਼ਾਨ ਕਰ ਲਿਆ ਹਾਂ ਹਾਂ ਜ ਤੰਗ ਪ੍ਰੇਸ਼ਾਨ ਕਰ ਲਿਆ ਕੋਈ ਜਵਾਗ ਹੈ ਪਿੱਛੇ ਜਵਾਗ ਤਿੰਨ ਬੱਚੇ ਦੋ ਕੁੜੀਆਂ ਇੱਕ ਮੁੰਡਾ ਕਿੰਨੀ ਉਮਰ ਹੈ ਜੀ ਉਹਨਾਂ ਦੀ ਮੁੰਡੇ ਦੀ ਉਮਰ ਹੈ ਜੀ 17 ਸਾਲ ਹੈ ਮੁੰਡਾ 15 ਸਾਲ ਦੀ ਕੁੜੀਆ ਇੱਕ ਇੱਕ 10 ਸਾਲ ਦੀ ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਆ ਸਾਡੇ ਭਾਈ ਨੂੰ ਸਾਹ ਮਿਲੇ ਉਹ ਤਾਂ ਮੋਨਣਾ ਨਹੀਂ ਹੁਣ ਉਹਨੂੰ ਸਾਹ ਮਿਲ ਜੇ ਬਸ ਮੇਰ ਨੋ ਸਰਿੰਦਰ ਸਿੰਘ ਹੈ ਜੀ ਮੇਰਾ ਬੇਟਾ ਵੱਡਾ ਕੀ ਨਾਮ ਸੀ ਕਿੰਨੀ ਕੁ ਬੱਚੀ ਐਰੀ ਆਪਣੇ ਜਸਵੰਤ ਸਿੰਘ 38 38 ਦੇ ਸਾਲ 38 ਦੇ ਸਾਲ ਦੀ ਹੋਸੀ ਠੀਕ ਘਟਨਾ ਬਬੀ ਘਟਨਾ ਇਹ ਉਹ ਮੇਰੇ ਪਿੰਡੇ ਆ ਘਰ ਇੱਕ ਉਹ ਮੁੰਡੇ ਨਾਲ ਕੋਈ ਇਹਨਾਂ ਦੀ ਆਸ ਵਿੱਚ ਗੱਲ ਹੋ ਗਈ 2.5 ਸਾਲ ਅਖਬਾਰ ਉਹਨਾਂ ਨੇ ਅਖਬਾਰ ਨੂੰ ਖੋਰ ਚੋ ਵੀ ਘੜਾਇਆ ਸੀਗਾ ਤੇ ਹੁਣ ਉਹ ਧੌਕੀਆਂ ਦਿੰਦੇ ਸੀ ਇਹਨਾਂ ਨੂੰ ਕੀ ਤੁਸੀਂ ਕੇਸ ਵਾਪਸ ਵੇਲੇ ਐ ਕਰਦਾਂਗੇ ਤੁਹਾਡਾ ਜਰੂਸ ਕਢਦਾਂਗੇ ਇਦਾਂ ਇਹ ਬਸ ਉਹਨਾਂ ਨੇ ਇਹਨਾਂ ਦੇ ਦਮਾਂ ਤੇ ਪਰੇਸ਼ਾਨੀ ਪਾਈ ਰੱਖੀ ਬਸ ਹੋਰ ਘਰ ਦੀ ਕੋਈ ਪ੍ਰੋਬਲਮ ਨਹੀਂ ਸੀ ਕੋਈ ਇਹੋ ਜਿਹਾ ਕੋਈ ਚੱਕਰ ਨਹੀਂ ਸੀ ਤੇ ਉਹ ਤੋਂ ਤੰਗ ਆ ਕਿ ਹਾਂ ਉਹਨਾਂ ਤੋਂ ਤੰਗ ਹੋ ਗਏ ਇਹ ਇਹਨਾਂ ਨੇ ਇਹ ਕੰਮ ਕੀਤਾ ਕਿਹੜਾ ਕਦਮ ਚੱਕਿਆ ਹਾਂਜੀ ਕੀ ਕਦਮ ਚੱਕਿਆ ਇਹਨਾਂ ਨੇ ਨਹਿਰ ਚ ਛਾਲ ਵਾਰਤੀ ਲੈ ਲਾਸ਼ ਬਰਾਮਦ ਹੋ ਗਈ ਹਾਂ ਇੱਕ ਲਾਸ਼ ਬਰਾਮਦ ਹੋ ਗਈ ਜੀ ਮੇਰੇ ਨੌ ਦੀ ਤੇ ਮੁੰਡੇ ਦੀ ਨਹੀਂ ਹੋਈ ਕੀ ਮੰਗਤਾ ਹੈ ਹਾਂ ਪ੍ਰਸ਼ਾਸਨ ਤੋਂ ਕੀ ਮੰਗ ਕਰਦਾ ਤੁਸੀਂ ਇਨਸਾਫ ਮਿਲਣਾ ਹੁਣ ਇਨਸਾਫ ਚਾਹੀਦਾ ਤੇ ਸਾਫ ਮਿਲਣਾ ਚਾਹੀਦਾ ਆਪਾਂ ਤਾਂ ਇੱਕ 17 18 ਦੀ ਦਰਮਿਆਨੀ ਰਾਤ ਨੂੰ ਇੱਕ ਐਟਿਓਜ਼ ਕਾਰ ਗੱਡੀ ਤੋਂ ਨਿਲੋਂ ਪਰਮਜੀਤ ਸਿੰਘ ਦੇ ਪੰਪ ਦੇ ਕੋਲ પેટ્રોલ ਪੰਪ ਦੇ ਕੋਲ ਖੜੀ ਮਿਲੀ ਸੀ ਉੱਥੇ ਜਦੋਂ ਪੁਲਿਸ ਪਾਰਟੀ ਪਹੁੰਚੀ ਤਾਂ ਇਸ ਗੱਡੀ ਦੀ ਭਾਲ ਦੇ ਵਿੱਚ ਉਸ ਦੇ ਪਰਿਵਾਰਕ ਮੈਂਬਰ ਵੀ ਉੱਥੇ ਉਸ ਗੱਡੀ ਨੂੰ ਲੱਭ ਰਹੇ ਸਨ ਆਏ ਹੋਏ ਸੀ ਤੇ ਜਦੋਂ ਪਤਾ ਲੱਗਿਆ ਵੀ ਇਹ ਏਟੋਬੇਟ ਦੇ ਹਸਬੰਡ ਵਾਈਫ ਦੀ ਗੱਡੀ ਹੈ ਤੇ ਉਹਨਾਂ ਨੂੰ ਲੱਭਣ ਵਾਸਤੇ ਇੱਥੇ ਆਏ ਨੇ ਤੇ ਜਦੋਂ ਉਹਨਾਂ ਦੀ ਪੁੱਛਗਿੱਛ ਕੀਤੀ ਤੇ ਭਾਲ ਕੀਤੀ ਤਾਂ ਉੱਥੇ ਇੱਕ ਮੋਬਾਈਲ ਨੀਹਾ ਦਾ ਤੇ ਚੱਪਲਾ ਮਿਲੀਆਂ ਜਿੱਥੋਂ ਜਵਾਬਦਾ ਸੀ ਵੀ ਇਹ ਦੋਨੋਂ ਹੀ ਨਹਿਰ ਦੇ ਵਿੱਚ ਛਾਲ ਮਾਰ ਗਏ ਹਨ ਜਿਵੇਂ ਅੱਜ ਸਵੇਰੇ ਸਾਨੂੰ ਉਹ ਤੱਕ ਖੋਰਾ ਦੀ ਮਦਦ ਨਾਲ ਪਤਾ ਲੱਗਾ ਕਿ ਇੱਕ ਨੀਹਾ ਦੀ ਲਾਸ਼ ਸਾਨੂੰ ਮਿਲ ਗਈ ਆ ਜਿਸ ਦੀ ਡੈੱਡ ਬੋਡੀ ਅਸੀਂ ਸਮਰਾਲਾ ਸਿਵਲ ਹਸਪੀਟਲ ਦੇ ਵਿੱਚ ਰਖਾਤੀ ਆ ਉਹਦੀ ਜਸਵੰਤ ਸਿੰਘ ਜੱਸੀ ਆ ਜੀ ਉਹਦਾ ਨਾਮ ਇਹ ਨੀਹਾ ਦਾ ਹਸਬੰਡ ਆ ਜੀ ਉਹ ਤੇ ਉਹਦੀ ਅਜੇ ਲਾਸ਼ ਨਹੀਂ ਮਿਲੀ ਜੀ ਗੋਤਾਖੋਰਾਂ ਰਾਹੀਂ ਲੱਭਣ ਦੀ ਕੋਸ਼ਿਸ਼ ਕਰ ਰਹੇ ਆ ਜੀ ਇਹ ਮਾਮਲਾ ਕੀ ਆ ਜੀ ਇਹ ਕਿ ਉਹਨੇ ਸੂਸ਼ਰ ਕੋ ਕੀਤੀ ਜੀ ਪਤਾ ਲੱਗਿਆ ਕੁਝ ਉਹਦੇ ਪਰਿਵਾਰਕ ਮੈਂਬਰਾਂ ਤੋਂ ਪਤਾ ਲੱਗ ਰਿਹਾ ਜੀ ਕੋਈ ਕੋਈ ਉਹਨਾਂ ਦਾ ਪਿੰਡ ਦਾ ਹੀ ਕੋਈ ਹੈ ਕੋਈ ਲੜਕਾ ਜਿਸ ਨਾਲ ਪਹਿਲਾਂ ਉਹਦੇ ਕੋਈ ਤਾਲੁਕਾਤ ਸੀ ਉਹਦੀ ਕਰਕੇ ਹੀ ਉਹਨਾਂ ਨੇ ਐਡਾ ਵੱਡਾ ਖਤਨਾਕ ਸਟੈਪ ਚੱਕਿਆ ਜੀ ਇਹ ਪਤਾ ਕਿ ਕੁਝ ਉਹਨਾਂ ਬੈਕਮੇਲ ਕਰਤਾ ਸੀ ਉਹਨੂੰ ਕਿ ਕੀ ਕਰਤਾ ਸੀ ਜੀ ਕੋਈ ਇਹ ਜੀ ਵੈਰੀਫਾਈ ਕਰ ਰਹੇ ਆ ਜੀ ਅਜੇ ਵੈਰੀਫਾਈ ਕਰ ਰਹੇ ਆ ਜਿਵੇਂ ਵੀ ਤਪਤੀਸ਼ਕ ਤੁਹਾਡੀ ਰਾਹੀਂ ਮਾਧਿਅਮ ਰਾਹੀਂ ਅਸੀਂ ਦੱਸ ਦਾਂਗੇ ਜੀ ਬੱਚੇ ਕਿੰਨੇ ਸੀ ਇਹਨਾਂ ਦੇ ਤਿੰਨ ਬੱਚੇ ਨੇ ਜੀ ਇੱਕ ਲੜਕਾ ਦੋ ਲੜਕੀਆਂ ਨੇ ਵੱਡਾ ਲੜਕਾ ਜੀ 17 ਸਾਲਾਂ ਦਾ ਦੂਜੀ ਲੜਕੀ 15 ਸਾਲ ਦੀ ਆ ਤੇ ਇੱਕ ਤੀਜੀ ਲੜਕੀ ਹਰਗੁਣ ਉਹ 10 ਸਾਲ ਦੀ ਹੈ ਤਿੰਨੇ ਬੱਚੇ ਪੜਦੇ ਨੇ ਜੀ ਇਹ ਹੇਠੋ-ਬੇਠ ਦੇ ਹੈਗੇ ਨੇ ਜੀ ਜੋ ਵੀ ਹੈਗਾ ਜੀ ਉਹਨਾਂ ਦੇ ਬਿਆਨਾਂ ਤੇ ਰਾਹੀਂ ਪਰਚਾ ਦੇ ਕੇ ਕਾਰਵਾਈ ਅਮਲ ਚਲੇਵਾਗੇ ਜੀ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز